ਨਕੋਦਰ ਦੀ ਜਿਵੇਂ ਕਿ ਤੁਹਾਨੂੰ ਹਰ ਪਲ ਦੀ ਖਬਰ ਦਿਖਾਈ ਜਾ ਰਹੀ ਹੈ, ਜੇਕਰ ਗੱਲ ਕਰੀਏ ਤਾਂ ਪੰਜਾਬ ਸਰਕਾਰ ਤੁਹਾਡੇ ਦੁਆਰ, ਇਸੇ ਦੇ ਤਹਿਤ ਹੀ ਲਗਾਤਾਰ ਨਕੋਦਰ ਦੇ ਵਿੱਚ ਅਲੱਗ-ਅਲੱਗ ਵਾਰਡਾਂ ਦੇ ਲੋਕਾਂ ਨੂੰ ਸਹੂਲਤਾਂ ਦੇਣ ਲਈ ਜਿਹੜੇ ਕੈਂਪ ਲਗਾਏ ਜਾ ਰਹੇ ਨੇ। ਅੱਜ ਵੀ ਨਕੋਦਰ ਦੇ ਨਗਰ ਕੌਂਸਲ ਦੇ ਵਿੱਚ ਅਲੱਗ-ਅਲੱਗ ਵਾਰਡਾਂ ਦੇ ਜਿਹੜੇ ਲੋਕਾਂ ਨੂੰ ਸਹੂਲਤਾਂ ਦੇਣ ਲਈ ਜਿਹੜਾ ਕੈਂਪ ਲਗਾਇਆ ਗਿਆ ਸੀ, ਉਸੇ ਦੇ ਵਿੱਚ ਵਿਸ਼ੇਸ਼ ਤੌਰ ਤੇ ਰਾਜਵਿੰਦਰ ਕੌਰ ਥਿਆੜਾ, ਜਿਹੜੇ ਕਿ ਪੰਜਾਬ ਦੇ ਚੇਅਰਪਰਸਨ ਨੇ ਵੇਅਰ ਹਾਊਸ ਦੇ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਸਟੀਫਨ ਕਲੇਰ ਅਤੇ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਵੀ ਇਸ ਕੈਂਪ ਦੇ ਵਿੱਚ ਪਹੁੰਚੇ ਅਤੇ ਉਹਨਾਂ ਨੇ ਨਕੋਦਰ ਦੇ ਲੋਕਾਂ ਨਾਲ ਗੱਲਬਾਤ ਕੀਤੀ ਅਤੇ ਜਿੱਥੇ ਕਿ ਲੋਕਾਂ ਨੇ ਇਹ ਵੀ ਕਿਹਾ ਕਿ ਸਾਡੇ ਕੰਮ ਜਿਹੜੇ ਤਿੰਨ ਤਿੰਨ ਸਾਲ ਜਿਹੜੇ ਸਨ ਲਟਕੇ ਹੋਏ ਸਨ, ਉਹ ਕੀਤੇ ਜਾ ਰਹੇ ਨੇ ਇਹਨਾਂ ਕੈਂਪਾਂ ਦੇ ਵਿੱਚ। ਸਾਨੂੰ ਇਹਨਾਂ ਕੈਂਪਾਂ ਦੇ ਵਿੱਚ ਕਿਉਂ ਫਾਇਦਾ ਹੋ ਰਿਹਾ? ਕਿਉਂਕਿ ਹਰ ਇੱਕ ਪ੍ਰਸ਼ਾਸਨ ਅਧਿਕਾਰੀ ਜਿਹੜਾ ਹੈਗਾ ਇਹਨਾਂ ਕੈਂਪਾਂ ਦੇ ਵਿੱਚ ਬੈਠ ਕੇ ਜਿਹੜਾ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰ ਰਿਹਾ ਹੈ ਅਤੇ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਕਿ ਇਹਨਾਂ ਕੈਂਪਾਂ ਦੇ ਵਿੱਚ ਪਹੁੰਚ ਕੇ ਵੱਧ ਤੋਂ ਵੱਧ ਫਾਇਦਾ ਲਿਆ ਜਾਵੇ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ।
ਇੱਕ ਬੰਦੇ ਦੇ ਇੱਕ ਬੰਦੇ ਦੇ ਤਿੰਨ ਕੰਮ ਆ, ਉਹ ਅਲੱਗ-ਅਲੱਗ।
ਸਾਰੇ ਡਿਪਾਰਟਮੈਂਟ ਵਾਲੇ ਬੈਠੇ?
ਸਾਰੇ ਸਾਰੇ।
ਆਪਣੇ ਕਿੰਨੇ ਐਪਲੀਕੈਂਟ?
ਹਾਂਜੀ, ਇਹਨਾਂ ਦੇ ਆਬਜੈਕਸ਼ਨ ਸੀ ਪਿਛਲੇ ਕਈ ਸਾਲਾਂ ਤੋਂ, ਉਹਨਾਂ ਦਾ ਬਣਿਆ ਨਹੀਂ ਸੀ ਕਾਰਡ। ਮੌਕੇ ਤੇ ਹੁਣੇ ਹੱਲ ਕਰਕੇ ਦੇ ਹੁਣੇ ਕਰ
ਖੁਸ਼ ਹੋ ਸਰਕਾਰ ਤੋਂ? ਸਰਕਾਰ ਤੋਂ ਆ ਕੇ ਤੁਹਾਡੇ ਘਰ ਦੇ ਵਿੱਚ ਹੀ ਆ ਕੇ ਤੁਹਾਡਾ ਕੰਮ ਕਰ ਰਹੀ ਹੈ, ਨਹੀਂ ਤਾਂ ਦਫ਼ਤਰਾਂ 'ਚ ਧੱਕੇ ਖਾਣੇ ਜਾਣਾ ਪੈਂਦਾ। ਫਿਰ ਤੁਸੀਂ ਉਹ ਗਰੁੱਪ 'ਚ ਪਾਉਂਦੇ
ਕੰਪਲੇਂਟ ਵੀ ਆਉਂਦੀ ਹੈ, ਗਰੁੱਪ 'ਚ ਪੈ ਜਾਂਦੀ, ਜਦੋਂ ਉਹਨੂੰ ਸੋਲਵ ਕਰਦੇ ਨੇ ਉਹ ਵੀ ਅਸੀਂ ਉਹਦੇ ਵਿੱਚ ਪਾ ਦਿੰਦੇ ਹਾਂ। ਡੇਲੀ ਦੀ ਰਿਪੋਰਟ ਤਿਆਰ ਕਰਦੇ ਹਾਂ।
ਲੈ, ਐਨੀ ਐਨਰਜੀ ਆਣ ਡਈ ਆ। ਮਨਸ਼ੂ ਇੱਕ ਤੰਗੜੀ।
ਹਾਂਜੀ, ਇਹ ਤਾਂ ਫਾਰਮ ਭਰ ਹਾਂਜੀ ਭਰ ਕੇ ਫਿਰ ਟੋਕਨ ਨੰਬਰ ਲਾ ਕੇ ਨਾਲ ਹੀ।
ਹਾਂਜੀ।
ਹਾਂਜੀ ਮੈਮ, ਅੱਜ ਨਕੋਦਰ ਦੇ ਵਿੱਚ ਪਹੁੰਚੇ ਆ, ਕੈਂਪ ਦਾ ਜਾਇਜ਼ਾ ਵੀ ਲਿਆ, ਕਿਸ ਤਰ੍ਹਾਂ ਲੱਗਾ?
ਪਹਿਲਾਂ ਤਾਂ ਇਸ ਕੈਂਪ ਦੀ ਮੈਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ, ਇਹ ਜਿਹੜੇ ਪੂਰੇ ਪੰਜਾਬ ਦੇ ਵਿੱਚ ਕੈਂਪ ਲਾ ਰਹੇ ਆ, ਉਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦੀ ਆ ਤੇ ਮੈਂ ਧੰਨਵਾਦ ਵੀ ਕਰਦੀ ਆ ਉਹਨਾਂ ਦਾ ਕਿ ਜੋ ਪੰਜਾਬ ਦੇ ਲੋਕ ਜਿਹੜੇ ਦਫ਼ਤਰਾਂ ਵਿੱਚ ਖੱਜਲ ਖੁਆਰ ਹੁੰਦੇ ਸੀ ਜਾ ਕੇ, ਉਹਨਾਂ ਦੇ ਜਿਹੜੇ ਕੰਮ ਆ ਇਹਨਾਂ ਕੈਂਪਾਂ ਦੇ ਵਿੱਚ ਹੋ ਰਹੇ ਆ। ਜੇ ਮੈਂ ਗੱਲ ਕਰਾਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਜਿਹੜੀ ਉਹਨਾਂ ਦੀ ਦੋ ਸਾਲ ਦੀ ਕਾਰਗੁਜ਼ਾਰੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜਾ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਆ। ਸਰਕਾਰ ਤੁਹਾਡੇ ਦੁਆਰ, ਕਦੀ ਤੁਸੀਂ ਦੇਖਿਆ ਸੀ ਦੂਸਰੀਆਂ ਪਾਰਟੀਆਂ ਦੇ ਵਿੱਚ ਕਦੀ ਸਰਕਾਰ ਤੁਹਾਡੇ ਦੁਆਰ ਤੇ ਆਈ ਹੋਵੇ? ਲੋਕ ਦਫ਼ਤਰਾਂ ਵਿੱਚ ਜਾਂਦੇ ਸੀਗੇ ਕੰਮ ਕਰਵਾਉਣ ਤੇ ਉੱਥੇ ਵੀ ਉਹਨਾਂ ਨੂੰ ਧੱਕੇ ਖਾਣੇ ਪੈਂਦੇ ਸੀਗੇ। ਪਰ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਇਹ ਮੁਹਿੰਮ ਚਲਾਈ ਆ ਕਿ ਸਰਕਾਰ ਤੁਹਾਡੇ ਦੁਆਰ, ਉਹਦੇ ਵਿੱਚ ਜਿਹੜੀ ਸਰਕਾਰ ਆ ਉਹ ਹਰ ਵਾਰਡ ਦੇ ਵਿੱਚ, ਹਰ ਪਿੰਡ ਦੇ ਵਿੱਚ ਜਿਹੜੇ ਇਹ ਕੈਂਪ ਲਾਏ ਜਾ ਰਹੇ ਆ, ਵੱਖ-ਵੱਖ ਡਿਪਾਰਟਮੈਂਟ ਤੋਂ ਜਿਹੜੇ ਸਾਡੇ ਮੁਲਾਜ਼ਮ ਇੱਥੇ ਬੈਠੇ ਨੇ ਕੰਮ ਕਰਨ ਲਈ ਪਬਲਿਕ ਦੇ। ਮਤਲਬ ਪਬਲਿਕ ਇੰਨੀ ਖੁਸ਼ ਆ, ਜਦੋਂ ਅਸੀਂ ਆ ਕੇ ਦੇਖਿਆ, ਮੇਰੇ ਨਾਲ ਸਾਡੇ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਸਟੀਵਨ ਕਲੇਰ ਜੀ ਆਏ ਨੇ, ਜਿਹੜੇ ਪੰਜ ਹਲਕਿਆਂ ਨੂੰ ਦੇਖ ਰਹੇ ਨੇ ਇਸ ਟਾਈਮ, ਮੈਡਮ ਇੰਦਰਜੀਤ ਕੌਰ ਮਾਨ ਜੀ, ਸਾਡੇ ਪੂਰੇ ਨਕੋਦਰ ਦੀ ਸੰਗਠਨ ਦੀ ਟੀਮ, ਜਿਨੇ ਸਾਡੇ ਬਲਾਕ ਪ੍ਰੈਜ਼ੀਡੈਂਟ ਆ, ਜਿਹੜੇ ਬਹੁਤ ਮਿਹਨਤ ਕਰਕੇ ਜਿਨ੍ਹਾਂ ਨੇ ਅੱਜ ਇਸ ਕੈਂਪ ਲਈ ਕੱਲ ਡੋਰ ਟੂ ਡੋਰ ਕੀਤਾ, ਲੋਕਾਂ ਨੂੰ ਜਾ ਕੇ ਦੱਸਿਆ ਕਿ ਇਸ ਵਾਰਡ ਦੇ ਵਿੱਚ ਕੈਂਪ ਲੱਗ ਰਿਹਾ ਤੇ ਤੁਸੀਂ ਆਓ ਤੇ ਉਸ ਕੈਂਪ ਦਾ ਲਾਭ ਲਓ। ਜਿਹਦੇ ਜਿਹਦੇ ਕੰਮ ਹੋਣ ਵਾਲੇ, ਲੋਕਾਂ ਦੇ ਜਿਹੜੇ ਪੰਜ ਪੰਜ ਸਾਲ ਦੇ ਕੰਮ ਹੋਣ ਵਾਲੇ ਸੀ, ਉਹ ਅੱਜ ਮੌਕੇ ਤੇ ਕੰਮ ਹੋ ਗਏ। ਪੰਜਾਬ ਦੇ ਲੋਕ ਇਹਨਾਂ ਕੰਮਾਂ ਤੋਂ ਬਹੁਤ ਖੁਸ਼ ਨੇ। ਜੇ ਮੈਂ ਗੱਲ ਕਰਾਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ, ਜਿਨ੍ਹਾਂ ਨੇ ਦੋ ਸਾਲ ਦੇ ਵਿੱਚ ਜਿਹੜੇ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਵਿੱਚ ਕੰਮ ਕੀਤੇ ਆ, ਹੁਣੀ ਥੋੜੇ ਦਿਨ ਪਹਿਲਾਂ ਇੱਕ ਸਾਡੀ ਜਿਹੜੀ ਉਹਨਾਂ ਨੇ ਐਨਓਸੀ ਹਟਾਈ ਆ ਰਜਿਸਟਰੀ ਤੋਂ, ਉਹਦੇ ਲਈ ਪੰਜਾਬ ਦੇ ਲੋਕ ਬੜੇ ਖੁਸ਼ ਨੇ। ਜੇ ਮੈਂ ਗੱਲ ਕਰਾਂ ਪੰਜਾਬ ਦੇ ਵਿੱਚ ਅੱਛੇ ਸਕੂਲ ਬਣਨੇ ਸ਼ੁਰੂ ਹੋ ਗਏ, ਅੱਛੇ ਹਸਪੀਟਲ ਬਣਨੇ ਸ਼ੁਰੂ ਹੋ ਗਏ ਆ। ਪੂਰੇ ਪੰਜਾਬ ਦੇ ਵਿੱਚ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਖਟਕੜ ਕਲਾਂ ਦੀ ਧਰਤੀ ਤੇ ਜਾ ਕੇ ਸਹੁੰ ਖਾਧੀ ਸੀ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਉਹ ਰੰਗਲਾ ਪੰਜਾਬ ਬਣਨਾ ਸ਼ੁਰੂ ਹੋ ਗਿਆ। ਹੁਣ ਜਿਹੜਾ ਲੋਕਾਂ ਦੇ ਕੰਮ ਲੋਕਾਂ ਦੇ ਹਿੱਤਾਂ ਦੇ ਵਿੱਚ ਹੋ ਰਹੇ ਆ, ਲੋਕਾਂ ਨੂੰ ਲੱਗ ਰਿਹਾ ਕਿ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਸਾਡੀ ਆਪਣੀ ਸਰਕਾਰ ਆਈ ਆ, ਲੋਕ ਬਹੁਤ ਖੁਸ਼ ਨੇ। ਇਹਦਾ ਜਿਹੜਾ ਰਿਜ਼ਲਟ ਆ ਉਹ ਸਾਨੂੰ ਹੁਣ ਲੋਕ ਸਭਾ ਦੇ ਵਿੱਚ ਜਿਹੜਾ ਦੇਖਣ ਨੂੰ ਮਿਲੇਗਾ, ਕਿਉਂਕਿ ਤੇਰਾਂ ਜ਼ੀਰੋ ਜਿਹੜੀ ਸਾਡੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ, ਤੇਰਾਂ ਦੀਆਂ ਤੇਰਾਂ ਸੀਟਾਂ ਆਪਾਂ ਪੰਜਾਬ ਦੇ ਵਿੱਚੋਂ ਜਿੱਤ ਕੇ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ ਵਿੱਚ ਪਾਵਾਂਗੇ। ਸੋ ਇੱਕ ਵਾਰ ਫਿਰ ਮੈਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਇਦਾਂ ਦੇ ਉਪਰਾਲੇ ਕਰਕੇ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਵਿੱਚ ਜਿਹੜੇ ਕੰਮ ਕਰ ਰਹੇ ਆ, ਇਦਾਂ ਹੀ ਪਰਮਾਤਮਾ ਉਹਨਾਂ ਨੂੰ ਸੁਮੱਤ ਬਖਸ਼ੇ, ਇਦਾਂ ਹੀ ਉਹਨਾਂ ਨੂੰ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਉਹਨਾਂ ਨੂੰ ਬਲ, ਬੁੱਧੀ, ਤਰੱਕੀ ਬਖਸ਼ੇ ਕਿ ਇਦਾਂ ਦੇ ਜਿਹੜੇ ਕੰਮ ਆ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਵਿੱਚ ਤੇ ਇਹ ਹੁੰਦੇ ਰਹਿਣ। ਸੋ ਮੈਂ ਮੈਡਮ ਜੀ ਨੂੰ ਵੀ ਬਹੁਤ ਬਹੁਤ ਤਾਂ ਇਹਨਾਂ ਦਾ ਧੰਨਵਾਦ ਵੀ ਕਰਦੀ ਆ ਤੇ ਇਹਨਾਂ ਨੂੰ ਵਧਾਈ ਵੀ ਦਿੰਦੀ ਆ ਕਿ ਇਹਨਾਂ ਦੇ ਅੱਜ ਨਕੋਦਰ ਹਲਕੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਿਹੜੇ ਕੈਂਪ ਲੱਗੇ ਆ। ਪੂਰੀ ਸੰਗਠਨ ਟੀਮ, ਸਾਡੇ ਮੈਡਮ ਸੀਮਾ ਜੀ ਵੀ ਆਏ ਨੇ, ਉਹ ਵੀ ਇੱਥੇ ਦੇਖ ਰਹੇ ਨੇ, ਇਹਨਾਂ ਨੂੰ ਪ੍ਰਭਾਰੀ ਲਾਇਆ ਹੋਇਆ ਇੱਥੇ। ਤੇ ਬਹੁਤ ਬਹੁਤ ਧੰਨਵਾਦ ਸਾਡੇ ਮੁੱਖ ਮੰਤਰੀ ਸਾਹਿਬ ਦਾ, ਜਿਹੜਾ ਇਹ ਸਾਡੇ ਕੈਂਪ ਲੱਗੇ ਆ, ਇਹਨਾਂ ਦੇ ਨਾਲ ਸਾਡੇ ਪੰਜਾਬ ਦੇ ਲੋਕ ਜਿਹੜੇ ਆ ਉਹ ਬਹੁਤ ਖੁਸ਼।
ਹਾਂਜੀ ਮੈਮ, ਪੰਜਾਬ ਸਰਕਾਰ ਤੁਹਾਡੇ ਦੁਆਰ ਅੱਜ ਕੈਂਪ ਲਗਾਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਅ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਤੁਹਾਡੇ ਦੁਆਰ ਇੱਕ ਨਵਾਂ ਨਿਵੇਕਲਾ ਉਪਰਾਲਾ ਮਾਨਯੋਗ ਸੀਐਮ ਸਾਹਿਬ ਦਾ, ਜਿਹਦੇ ਜਿਹਦੇ ਨਾਲ ਅਸੀਂ ਇਹ ਸਮਝਦੇ ਹਾਂ ਕਿ ਅਸੀਂ ਜਿਹੜਾ ਸਾਲਾਂ ਦੇ ਹਿਸਾਬ ਦੇ ਨਾਲ ਕਰਨ ਵਾਲੇ ਕੰਮ ਨੇ, ਜਿਹੜੇ ਰੋਜ਼-ਰੋਜ਼ ਕਰਨ ਵਾਲੇ ਕੰਮ ਸਾਡੇ ਇੱਕ ਦਿਨ ਦੇ ਵਿੱਚ ਲੋਕਾਂ ਦੇ ਕੰਮ ਹੋ ਰਹੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਵੀ ਜਿਹੜੇ ਸੁਪਨੇ ਲੈ ਕੇ ਅਸੀਂ ਪਾਰਟੀਆਂ ਜੁਆਇਨ ਕੀਤੀਆਂ, ਜਿਹੜੇ ਸੁਪਨੇ ਲੈ ਕੇ ਅਸੀਂ ਇਲੈਕਸ਼ਨਾਂ ਲੜੀਆਂ, ਐਮਐਲਏ ਬਣੇ ਕਿ ਵੀ ਲੋਕਾਂ ਦੇ ਕੰਮ ਮਿੰਟੋ ਮਿੰਟੀ ਕੰਮ ਹੋਣ, ਜਿਹਦੇ ਵਿੱਚ ਕੋਈ ਦੇਰੀ ਨਾ ਹੋਵੇ, ਉਹ ਸਾਨੂੰ ਜਿਹੜਾ ਅਹਿਸਾਸ ਜਿਹੜਾ ਸੀਗਾ ਉਹ ਅੱਜ ਪੂਰਾ ਹੁੰਦਾ ਸਾਨੂੰ ਨਜ਼ਰ ਆ ਰਿਹਾ, ਕਿਉਂਕਿ ਚੌਥਾ ਕੈਂਪ ਇਹ ਨਕੋਦਰ ਦਾ ਔਰ ਇਦਾਂ ਹੀ ਰਸ਼ ਜਿਹੜਾ ਜਿਹੜਾ ਇਹਨਾਂ ਨੇ ਦੋ ਵਜੇ ਖਤਮ ਕਰਨਾ ਹੁੰਦਾ ਔਰ ਸਾਡਾ ਕੈਂਪ ਜਿਹੜਾ ਉਹ ਸ਼ਾਮ ਪੰਜ ਵਜੇ ਤੱਕ ਚੱਲਦਾ ਰਹਿੰਦਾ। ਫਿਰ ਵੀ ਕੁਝ ਲੋਕ ਰਹਿ ਜਾਂਦੇ ਆ ਜਿਹੜੇ ਅਸੀਂ ਅਗਲੇ ਕੈਂਪ ਦੇ ਵਿੱਚ ਭੇਜਦੇ ਹਾਂ। ਤੁਸੀਂ ਸੋਚੋ ਕਿੰਨੇ ਚਿਰਾਂ ਚਿਰਾਂ ਦੇ ਕੰਮ ਲੋਕਾਂ ਦੇ ਅਟਕੇ ਹੋਏ ਆ। ਕੱਲ੍ਹ ਇੱਕ ਮੈਨੂੰ ਕੋਈ ਮਿਲਿਆ ਸੀ ਜਿਹਦਾ ਸੱਤ ਸਾਲ ਦਾ ਕੰਮ ਲਟਕਦਾ ਪਿਆ ਸੀ, ਸੱਤ ਸਾਲ ਦਾ ਕੰਮ ਕੈਂਪ ਦੇ ਵਿੱਚ ਹੱਲ ਹੋਇਆ। ਬਹੁਤ ਸਾਰੀਆਂ, ਇਹ ਨਹੀਂ ਕਿ ਇੱਕ ਡਿਪਾਰਟਮੈਂਟ ਆ, ਜਨਮ ਮਰਨ ਦੇ ਸਰਟੀਫਿਕੇਟ ਨੇ, ਜਿਹੜੀਆਂ ਤੁਹਾਡੀਆਂ ਮਾਲ ਮਹਿਕਮੇ ਦੀਆਂ ਦਰੁਸਤੀਆਂ ਨੇ, ਮਾਲ ਮਹਿਕਮੇ ਦੇ ਇੰਤਕਾਲ ਨੇ, ਆਯੁਸ਼ਮਾਨ ਕਾਰਡ ਆ, ਮਤਲਬ ਤੁਹਾਨੂੰ ਪਤਾ ਤੇਤੀ ਤਰ੍ਹਾਂ ਦੀਆਂ ਸਹੂਲਤ, ਤਰਤਾਲੀ ਤਰ੍ਹਾਂ ਦੀਆਂ ਸਹੂਲਤਾਂ, ਜਿਹਦੇ ਵਿੱਚੋਂ ਮੇਜਰ ਸਹੂਲਤਾਂ ਜਿਹੜੀਆਂ ਨੇ ਉਹ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਲੋਕ ਆ ਰਹੇ। ਸਭ ਤੋਂ ਵੱਡੀ ਗੱਲ ਕਿ ਇੱਕ ਸਰਟੀਫਿਕੇਟ ਦਾ ਕਿਸੇ ਨੇ ਨਾਮ ਕਰੈਕਟ ਕਰਾਉਣਾ, ਇੱਕ ਕੋਈ ਸਰਟੀਫਿਕੇਟ 'ਚ ਕਿਸੇ ਨੇ ਨਾਮ ਦਰਜ ਕਰਾਉਣਾ, ਇਹ ਇੱਕ ਕਿਸਮ ਦਾ ਹਊਆ ਆ ਸਾਡੇ ਵਾਸਤੇ। ਅਸੀਂ ਹਮੇਸ਼ਾ ਦੇਖਦੇ ਆ ਰਹੇ ਹਾਂ, ਇਹ ਇੱਕ ਹਊਆ ਕਿਸਮ ਦੀ ਚੀਜ਼ ਜਿਹੜੀ ਉਹ ਮੌਕੇ ਤੇ ਹੱਲ ਹੋ ਰਹੀ ਹੈ ਔਰ ਇਹ ਤੋਂ ਵੱਡੀ ਕੋਈ ਖੁਸ਼ੀ ਨਹੀਂ ਹੋ ਸਕਦੀ। ਬਹੁਤ ਖੁਸ਼ੀ ਹੋ ਰਹੀ ਹੈ। ਅਸੀਂ ਵਾਰ-ਵਾਰ ਮਾਨਯੋਗ ਸੀਐਮ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਹ ਸਮਾਂ ਦਿੱਤਾ ਉਹਨਾਂ ਨੇ, ਇਹੋ ਜਿਹਾ ਰੰਗ ਸਾਨੂੰ ਦੇਖਣ ਨੂੰ ਮਿਲ ਰਹੇ ਆ ਔਰ ਅਸੀਂ ਲੋਕਾਂ ਦੀਆਂ ਦੁਆਵਾਂ ਬਟੋਰ ਰਹੇ ਹਾਂ ਔਰ ਅਸੀਂ ਕਹਿੰਦੇ ਹਾਂ ਕਿ ਵੀ ਮਾਨਯੋਗ ਸੀਐਮ ਸਾਹਿਬ ਨੂੰ ਦੁਆਵਾਂ ਦਿਓ, ਉਹ ਹੋਰ ਵਧਣ ਫੁੱਲਣ, ਹੋਰ ਕੰਮ ਜਿਹੜੀ ਉਹਨਾਂ ਨੂੰ ਪਰਮਾਤਮਾ ਤਰੱਕੀ ਬਖਸ਼ੇ। ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੀ ਸਰਕਾਰ ਜਿਹੜੀ ਆ ਉਹ ਆਮ ਲੋਕਾਂ ਦੇ ਦੁਆਰ ਦੇ ਉੱਤੇ ਨਿਵੇਕਲੀ ਪਹਿਲ ਔਰ ਇਸ ਕੈਂਪ ਦੇ ਵਿੱਚ ਇਹਦੀ ਸਾਰੀ ਪੈਰਵਾਈ ਕਰਨ ਵਾ ਕਰਨ ਦੇ ਵਾਸਤੇ ਸਾਰੀ ਸਰਕਾਰ ਦੇ, ਇਹ ਨਹੀਂ ਕਿ ਸਿਰਫ ਐਮਐਲਏ ਔਰ ਸਾਰੇ ਮੁਲਾਜ਼ਮ ਜਿਹੜੇ ਨੇ ਸਰਕਾਰੀ, ਉਹਨਾਂ ਤੋਂ ਇਲਾਵਾ ਟੋਟਲ ਪੰਜਾਬ ਦਾ ਆਮ ਆਦਮੀ ਪਾਰਟੀ ਦਾ ਸੰਗਠਨ ਟੋਟਲ ਸਾਰੀ ਜਿੰਨੀ ਹਰਿਆਰਕੀ ਹੈ ਸਰਕਾਰ ਦੀ, ਸਾਰੀ ਦੀ ਸਾਰੀ ਜਿਹੜੀ ਇਹਨਾਂ ਕੈਂਪਾਂ ਦੇ ਵਿੱਚ ਕੁੱਦੀ ਹੋਈ ਆ। ਸਾਡੇ ਕੋਲ ਸਾਡੇ ਜ਼ਿਲ੍ਹਾ ਪ੍ਰਧਾਨ ਮਾਨਯੋਗ ਸਟੀਵਨ ਜੀ, ਉਹ ਉਹ ਇੱਥੇ ਸਾਡੇ ਦੇਖਣ ਆਏ ਨੇ। ਮਾਨਯੋਗ ਮੈਡਮ ਰਾਜਵਿੰਦਰ ਕੌਰ ਥਿਆੜਾ ਸਟੇਟ ਸੈਕਟਰੀ ਵੀ ਨੇ ਔਰ ਨਾਲ ਦੀ ਨਾਲ ਵੇਅਰ ਹਾਊਸ ਕਾਰਪੋਰੇਸ਼ਨ ਦੇ ਚੇਅਰਮੈਨ ਵੀ ਨੇ। ਤੁਸੀਂ ਦੇਖੋ ਕਿ ਕੈਂਪਾਂ ਦੇ ਵਿੱਚ ਪਹੁੰਚ ਪਹੁੰਚ ਰਹੇ ਨੇ ਲੋਕਾਂ ਦਾ ਪਿਆਰ ਸਦਕਾ, ਲੋਕਾਂ ਨੂੰ ਪਿਆਰ ਜਤਾਉਣ ਵਾਸਤੇ ਕਿ ਹਾਂ, ਅਸੀਂ ਤੁਹਾਡੇ ਹਾਂ। ਜਿਹੜਾ ਕਦੀ ਕਿਸੇ ਨੇ ਸੋਚਿਆ ਹੀ ਨਹੀਂ ਸੀ ਕਿ ਐਮਐਲਏ ਨੂੰ ਨੇੜਿਓਂ ਦੇਖਣ ਨੂੰ ਤਰਸੇ ਹੋਏ ਲੋਕ ਜਿਹੜੇ ਨੇ, ਉਹ ਹੁਣ ਸਾਰੇ ਸਾਡੇ ਆਲਾ ਦਰਜੇ ਦੇ ਜਿੰਨੇ ਵੀ ਸਾਡੇ ਸਟੇਟ ਪੱਧਰ ਤੇ ਲੀਡਰਾਂ ਨੂੰ ਆਪਣੇ ਵਿੱਚ ਦੇਖਦੇ ਨੇ ਤਾਂ ਉਹਨਾਂ ਨੂੰ ਹੌਸਲਾ ਹੁੰਦਾ ਕਿ ਹਾਂ, ਅਸੀਂ ਜਿਹੜੇ ਫੈਸਲੇ ਕੀਤੇ ਸੀ ਉਹ ਸਹੀ ਕੀਤੇ ਸੀ। ਔਰ ਅੱਗੋਂ ਤੋਂ ਉਦੋਂ ਵੀ ਵੱਧ ਚੜ੍ਹ ਕੇ ਮੇਰਾ ਜਿਹੜਾ ਹਲਕਾ, ਉਹਦੇ ਵਿੱਚ ਬਹੁਤ ਸਾਰੇ, ਮਤਲਬ ਤੁਸੀਂ ਕਹਿ ਲਓ ਕਿ ਦਰਜਨਾਂ ਦੇ ਵਿੱਚ ਸਰਪੰਚ ਪੰਚਾਇਤਾਂ ਨੇ ਸ਼ਮੂਲੀਅਤ ਕੀਤੀ ਸੀ। ਉਸ ਤੋਂ ਬਾਅਦ ਬਹੁਤ ਵਧੀਆ ਵਧੀਆ ਲੋਕ ਜਿਹੜੇ ਅੱਜ ਤੱਕ ਕਹਿ ਲਓ ਕਿ ਵੀ ਪੋਟੈਂਸ਼ੀਅਲ ਵਾਲੇ ਲੋਕ ਸੀ ਜਾਂ ਮਾਨਸਨ ਵਾਲੇ ਲੋਕ ਸੀ, ਜਿਨ੍ਹਾਂ ਨੂੰ ਵੱਖ-ਵੱਖ ਪਾਰਟੀਆਂ ਨੇ ਖੁੰਝੇ ਲਾ ਕੇ ਰੱਖਿਆ ਹੋਇਆ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਮਯਾਬੀ ਦੇਖਦੇ ਹੋਏ, ਸੀਐਮ ਸਾਹਿਬ ਦਾ ਲੋਕਾਂ ਪ੍ਰਤੀ ਪਿਆਰ ਦੇਖਦੇ ਹੋਏ, ਪੰਜਾਬ ਪ੍ਰਤੀ ਪਿਆਰ ਦੇਖਦੇ ਹੋਏ, ਬਹੁਤ ਸਾਰੇ ਲੋਕ ਸਾਡੇ ਨਾਲ ਐਜ਼ ਏ ਮੁਹਾਜ ਬਣ ਕੇ ਚੱਲੇ ਹੋਏ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਨਕੋਦਰ ਦੇ ਸਾਡੇ ਇਸ ਵੇਲੇ ਸਾਰੇ ਹੀ ਜਿਹੜੀਆਂ ਟੀਮ ਆ, ਸਾਰੇ ਵੱਖ-ਵੱਖ ਅਹੁਦੇਦਾਰ ਸਾਹਿਬਾਨ ਨੇ, ਬਲਾਕ ਪ੍ਰਧਾਨ ਨੇ ਔਰ ਸਾਰੇ ਜਿਹੜੇ ਉਹ ਪੱਬਾਂ ਭਾਰ ਹੋ ਕੇ ਇਸ ਕੈਂਪ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਕਰਵਾ ਰਹੇ, ਖੁਦ ਮਿਹਨਤ ਕਰ ਰਹੇ ਆ ਤਾਂ ਕਿ ਕਿਸੇ ਦਾ ਕੋਈ ਕੰਮ ਨਾ ਰਹਿ ਜਾਏ। ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਦੱਸ ਰਹੇ ਕਿ ਆ ਤੁਹਾਡੇ ਕੈਂਪ ਲੱਗ ਰਿਹਾ, ਜੇ ਕੋਈ ਤੁਹਾਡਾ ਕੰਮ ਹੈ ਤੇ ਕੈਂਪ ਦੇ ਵਿੱਚ ਲੈ ਕੇ ਆਓ। ਬਹੁਤ ਵੱਡੀ ਗੱਲ ਆ। ਸਾਡੇ ਵਰਕਰ ਬਹੁਤ ਮਿਹਨਤੀ ਆ, ਸਾਡੀ ਟੀਮ ਬਹੁਤ ਮਿਹਨਤੀ ਆ, ਸਾਡੇ ਅਹੁਦੇਦਾਰ ਸਾਹਿਬਾਨ ਸਾਰੇ ਬਹੁਤ ਮਿਹਨਤੀ ਨੇ, ਜਿਹੜੇ ਪਿੰਡਾਂ ਦੇ ਵਿੱਚ ਵੀ ਡੋਰ ਟੂ ਡੋਰ ਕਰਦੇ ਨੇ ਔਰ ਸ਼ਹਿਰ ਦੇ ਵਿੱਚ ਵੀ ਡੋਰ ਟੂ ਡੋਰ ਕਰਕੇ। ਨਹੀਂ ਤਾਂ ਇੱਕ ਅਲੰਬਾ ਲਾਉਣ ਵਾਲੀਆਂ ਚੀਜ਼ਾਂ ਹੁੰਦੀਆਂ ਸੀ, ਕਦੀ ਕੈਂਪ ਲੱਗਦੇ ਹੁੰਦੇ ਸੀ, ਤੁਸੀਂ ਦੇਖਦੇ ਰਹੇ ਆ, ਉਹਨਾਂ ਕੈਂਪਾਂ ਦੇ ਵਿੱਚ ਵੀ ਅਸੀਂ ਖੱਜਲ ਖੁਆਰੀਆਂ ਹੁੰਦੀਆਂ ਲੋਕਾਂ ਦੀਆਂ ਦੇਖੀਆਂ। ਇਹ ਸਾਰਾ ਕੁਝ ਅਸੀਂ ਆਪ ਆਪ ਭੁਗਤਿਆ। ਕੈਂਪਾਂ ਦੇ ਵਿੱਚ ਜਿਹੜੇ ਕਦੀ ਪਿਛਲੇ ਸਮਿਆਂ ਦੇ ਵਿੱਚ ਸਾਲ 'ਚ ਇੱਕ ਅੱਧਾ ਕਿਤੇ ਕੈਂਪ ਲੱਗਦਾ ਹੁੰਦਾ ਸੀ, ਪੰਜਾਂ ਸਾਲਾਂ 'ਚ ਇੱਕ ਅੱਧਾ, ਉਹਦੇ 'ਚ ਵੀ ਕਦੀ ਕਿਸੇ ਦਾ ਨਿਪਟਾਰਾ ਨਹੀਂ ਸੀ ਦੇਖਿਆ। ਮੇਰੇ ਅੱਖੀਂ ਦੇਖਣ ਦੀਆਂ ਗੱਲਾਂ ਕਿ ਭਰ ਭਰ ਕੇ ਫਾਰਮ, ਬੋਰੀਆਂ ਬੰਨ ਬੰਨ ਕੇ ਕੁਇੰਟਲਾਂ ਦੇ ਹਿਸਾਬ ਦੇ ਨਾਲ ਫਾਰਮ ਲੈ ਲੈ ਕੇ ਦਫ਼ਤਰਾਂ ਦੇ ਵਿੱਚ ਪਏ ਹੁੰਦੇ ਸੀ, ਜਿਨ੍ਹਾਂ ਨੂੰ ਬਾਅਦ 'ਚ ਅੱਗ ਲਾਈ ਜਾਂਦੀ ਸੀ। ਇਹ ਮੇਰੇ ਆਪਣੇ ਐਕਸਪੀਰੀਅੰਸ ਤੋਂ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਕੈਂਪ ਲਾ ਲੈਣੇ, ਫਾਰਮ ਭਰ ਲੈਣੇ, ਕਦੀ ਰੁਜ਼ਗਾਰ ਦੇ ਭਰ ਲਏ, ਕਦੀ ਕੋਈ ਭਰ ਲਏ, ਕਦੀ ਕੋਈ ਭਰ ਲਏ, ਫਿਰ ਉਹਨਾਂ ਨੂੰ ਟਨਾਂ ਦੇ ਹਿਸਾਬ ਦੇ ਨਾਲ ਇਕੱਠੇ ਕਰਨੇ, ਫਿਰ ਉਹ ਜਾ ਕੇ ਦਫ਼ਤਰਾਂ ਦੇ ਵਿੱਚ ਰੋਲਣੇ, ਬਾਅਦ ਦੇ ਵਿੱਚ ਉਸ ਰਿਕਾਰਡ ਨੂੰ ਅੱਗ ਲਾਈ ਜਾਂਦੀ ਸੀ। ਮੈਂ ਇਹਦੀ ਅੱਖੀਂ ਗਵਾਹ ਆ। ਇੱਥੇ ਕੋਈ ਫਾਰਮ ਨਹੀਂ ਭਰਿਆ ਜਾਂਦਾ, ਕੋਈ ਕੁਛ ਨਹੀਂ ਕਰਿਆ ਜਾਂਦਾ। ਹਰ ਇੱਕ ਸਹੂਲਤ ਜਿਹੜੀ ਆਨਲਾਈਨ, ਜਿਹੜੀ ਮੌਕੇ ਤੇ ਉਸੇ ਵੇਲੇ ਹੋ ਰਹੀ ਉਹੀ, ਨਹੀਂ ਤੇ ਨਾਲ ਦੀ ਨਾਲ ਸਮਾਂ ਦਿੱਤਾ ਜਾ ਰਿਹਾ ਕਿ ਫਲਾਣੇ ਦਿਨ ਨੂੰ ਆ ਕੇ ਤੁਸੀਂ ਲੈ ਜਾਓ। ਇਹ ਪ੍ਰਾਪਤੀ ਜਿਹੜੀ ਆ, ਸਾਨੂੰ ਮਾਣ ਹੋ ਰਿਹਾ। ਅਸੀਂ ਇਹ ਸਮਝਦੇ ਕਿ ਜੇ ਅਸੀਂ ਸਮ ਸਮਾਜ ਦੇ ਵਿੱਚ ਇੰਨਾ ਚਿਰ ਗੁਜ਼ਰਦੇ ਰਹੇ ਆ, ਇੰਨਾ ਚਿਰ ਆਪਣਾ ਵਿਚਾਰਦੇ ਰਹੇ ਹਾਂ, ਤਾਂ ਉਹਦੇ ਵਿੱਚ ਜਿਹੜੀਆਂ ਜਿਹੜੀਆਂ ਤਰੁੱਟੀਆਂ ਸੀਗੀਆਂ ਉਹਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮਾਨਯੋਗ ਸੀਐਮ ਸਾਹਿਬ ਖੁਦ ਇਹਦੀ ਸਾਰੀ ਰੂਪਰੇਖਾ ਦੇ ਉੱਤੇ ਧਿਆਨ ਦੇ ਰਿਹਾ, ਰੋਜ਼ ਰਿਪੋਰਟਾਂ ਹੋ ਰਹੀਆਂ ਨੇ। ਜ਼ਿਲ੍ਹਾ ਪ੍ਰਧਾਨ ਜੀ ਆਪ ਰਿਪੋਰਟ ਲੈਣ ਆਏ ਆ, ਮੈਡਮ ਥਿਆੜਾ ਜੀ ਆਪ ਰਿਪੋਰਟ ਲੈਣ ਆਏ। ਇੱਦਾਂ ਹੀ ਸਾਡੇ ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਇਸ ਇੱਕ ਕਿਸਮ ਦੀ ਸਾਡਾ ਇੱਕ ਮਹੀਨੇ ਦਾ ਇਹ ਜਿਹੜਾ ਨਾ ਇੱਕ ਕਿਸਮ ਅਸੀਂ ਕਹਿ ਲਓ ਕਿ ਅਸੀਂ ਜਹਾਦ ਵਾਂਗ ਲੱਗੇ ਹੋਏ ਹਾਂ ਕਿ ਅਸੀਂ ਲੋਕਾਂ ਦੇ ਸਾਰੇ ਰੁਕੇ ਹੋਏ ਕੰਮ ਜਿਹੜੇ ਇੱਕ ਮਹੀਨੇ ਦੇ ਵਿੱਚ ਖਤਮ ਕਰਵਾਉਣੇ। ਧੰਨਵਾਦ ਜੀ।
ਹਾਂਜੀ ਸਰ, ਅੱਜ ਨਕੋਦਰ ਦੇ ਵਿੱਚ ਜਿਹੜਾ ਹੈਗਾ ਜਾਇਜ਼ਾ ਲੈਣ ਪਹੁੰਚੇ ਆ, ਕੈਂਪ ਜਿਹੜੇ ਲਗਾਏ ਜਾ ਰਹੇ ਨੇ ਪੰਜਾਬ ਸਰਕਾਰ ਵੱਲੋਂ, ਕੀ ਕਹਿਣਾ ਚਾਹੋਗੇ?
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ ਸਰਕਾਰ ਤੁਹਾਡੇ ਦੁਆਰ, ਉਹਦੇ ਵਾਸਤੇ ਅੱਜ ਅਸੀਂ ਹਲਕਾ ਨਕੋਦਰ ਦੇ ਵਿੱਚ ਆਏ ਹਾਂ ਔਰ ਇੱਥੇ ਆ ਕੇ ਅਸੀਂ ਦੇਖਿਆ ਕਿ ਬਹੁਤ ਸਾਰੇ ਲੋਕ ਆਪਣੇ ਜਿਹੜੇ ਹੈਗੇ ਆ, ਕੁਝ ਕਰੈਕਸ਼ਨ ਦੇ ਸਰਟੀਫਿਕੇਟਸ ਹੈ, ਕੋਈ ਕਾਸਟ ਸਰਟੀਫਿਕੇਟ ਹੈਗੇ ਆ, ਜਿਹੜਾ ਦਸ ਸੌ ਛਿਹੱਤਰ ਦੇ ਵਿੱਚ ਤਰਤਾਲੀ ਕੰਮ ਹੈਗੇ ਆ, ਉਹਦੇ ਵਾਸਤੇ ਲੋਕ ਇੱਥੇ ਆ ਕੇ ਆਪਣੇ ਕੰਮ ਕਰ ਰਹੇ ਆ।
ਥੋੜ੍ਹਾ ਜਿਹਾ ਮੇਰੇ ਥੱਲੇ ਥੱਲੇ ਥੱਲੇ।
ਔਰ ਮੈਨੂੰ ਇਹ ਬੜੀ ਖੁਸ਼ੀ ਹੈ ਕਿ ਲੋਕਾਂ ਦੇ ਕੰਮ ਜਿਹੜੇ ਹੈਗੇ ਆ ਉਹ ਮੌਕੇ ਦੇ ਉੱਤੇ ਹੀ ਪੰਜਾਹ ਸੱਠ ਪਰਸੈਂਟ ਜਿਹੜੇ ਕੰਮ ਹੈਗੇ ਮੌਕੇ ਦੇ ਉੱਤੇ ਉਹਨਾਂ ਦਾ ਨਿਪਟਾਰਾ ਹੋ ਰਿਹਾ ਹੈ। ਔਰ ਮੈਨੂੰ ਪੂਰੀ ਆਸ ਹੈ ਕਿ ਜਿਹੜੇ ਆਪਣੇ ਕੋਈ ਹੋਰ ਕੋਈ ਰਹਿ ਜਾਊਗੇ ਕੰਮ, ਉਹ ਅਗਲੇ ਕੈਂਪਾਂ ਦੇ ਵਿੱਚ ਜਾ ਕੇ ਆਪਣਾ ਕੰਮ ਕਢਵਾ ਲੈਣ, ਤਾਂ ਕਿ ਇਹ ਇੱਕ ਮੌਕਾ ਹੈਗਾ ਆ, ਕਿਉਂਕਿ ਲੋਕ ਜਿਹੜੇ ਛੋਟੇ ਛੋਟੇ ਕੰਮਾਂ ਵਾਸਤੇ ਕਚਹਿਰੀਆਂ 'ਚ ਜਾਂਦੇ ਹੈਗੇ, ਖੱਜਲ ਖੁਆਰੀ ਹੁੰਦੀ, ਕਈ ਵਾਰੀ ਦੋ ਦਿਨ ਲੱਗ ਜਾਂਦੇ, ਕਈ ਵਾਰੀ ਦੋ ਮਹੀਨੇ ਲੱਗ ਜਾਂਦੇ ਆ। ਕਈ ਅਸੀਂ ਇੱਥੇ ਦੇਖੇ ਹੈਗੇ ਕਿ ਤਿੰਨ ਸਾਲ ਵਾਲਾ ਵੀ ਹੈਗਾ ਸੀ ਇੱਕ, ਉਹ ਵੀ ਅੱਜ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਹੀ ਉਹਦਾ ਪ੍ਰੋਗਰਾਮ ਜਿਹੜਾ ਸਰਟੀਫਿਕੇਟ ਬਣ ਕੇ ਉਹਨੂੰ ਮਿਲ ਗਿਆ। ਸੋ ਇਹ ਇੱਕ ਬਹੁਤ ਅੱਛਾ ਉਪਰਾਲਾ ਹੈਗਾ ਆ ਔਰ ਇਹਦੇ ਵਾਸਤੇ ਅਸੀਂ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਹੋਣੀ ਦਾ ਬਹੁਤ ਧੰਨਵਾਦ ਕਰਦੇ ਹੈਗੇ ਆ। ਮੇਰੇ ਨਾਲ ਭੈਣ ਜੀ ਰਾਜਵਿੰਦਰ ਖਹਿੜਾ ਜੀ ਆ, ਸਾਡੇ ਸਟੇਟ ਸੈਕਟਰੀ ਹੈਗੇ ਆ, ਕਾਰਪੋਰੇਸ਼ਨ ਦੇ ਚੇਅਰਮੈਨ ਵੀ ਹੈਗੇ ਆ, ਐਮ ਐਲ ਏ ਸਾਹਿਬ ਵੀ ਹੈਗੇ ਆ ਔਰ ਐਮ ਐਲ ਏ ਸਾਹਿਬ ਸਾਡੇ ਬਲਾਕ ਪ੍ਰਧਾਨ ਆ। ਬੜੀ ਮਿਹਨਤ ਦੇ ਨਾਲ ਡੋਰ ਟੂ ਡੋਰ ਕਰਕੇ ਔਰ ਆਪਣੇ ਜਿਹੜੇ ਹੈਗੇ ਆ ਵੱਧ ਤੋਂ ਵੱਧ ਲੋਕਾਂ ਨੂੰ ਇਸ ਜਗ੍ਹਾ ਤੇ ਲੈ ਕੇ ਆ ਰਹੇ ਤਾਂ ਕਿ ਉਹਨਾਂ ਦੇ ਕੰਮ ਕੀਤੇ ਜਾ ਸਕਣ।
ਹਾਂਜੀ ਭਾਜੀ, ਕੀ ਨਾਮ ਜੀ?
ਵਿਜੇ ਕੁਮਾਰ ਜੀ।
ਵਿਜੇ ਕੁਮਾਰ ਜੀ, ਅੱਜ ਕਿਹੜਾ ਕੰਮ ਕਰਵਾਉਣ ਆਏ ਸੀ ਕੈਂਪ ਦੇ ਵਿੱਚ?
ਭਾਜੀ, ਮੇਰਾ ਲੇਬਰ ਕਾਰਡ ਨਹੀਂ ਅੱਜ ਬਣਦਾ ਸੀਗਾ, ਤਕਰੀਬਨ ਦੋ ਚਾਰ ਸਾਲ ਹੋ ਗਏ ਹੋਣੇ ਆ, ਤੇ ਮੈਂ ਇਸ ਕਰਕੇ ਇੱਥੇ ਆਇਆ ਆਮ ਆਦਮੀ ਪਾਰਟੀ ਦੇ ਕੈਂਪ ਦੇ ਵਿੱਚ, ਤੇ ਇੱਥੇ ਮੇਰਾ on the spot at a time ਬਣ ਗਿਆ ਕਾਰਡ।
ਜਿਹੜਾ ਪੰਜਾਬ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਜਗ੍ਹਾ ਜਗ੍ਹਾ ਕੈਂਪ ਲਗਾਏ ਜਾ ਰਹੇ, ਕਿਸ ਤਰ੍ਹਾਂ ਦੇਖਦੇ ਆ?
ਇਹ ਜੀ ਜੋ ਆਮ ਆਦਮੀ ਪਾਰਟੀ ਦੇ ਕੈਂਪ ਲੱਗ ਰਹੇ ਆ, ਬਹੁਤ ਵਧੀਆ ਲੱਗ ਰਹੇ ਆ।
ਵਧੀਆ ਲੱਗ ਰਿਹਾ?
ਹਾਂਜੀ ਹਾਂਜੀ।